ਸਤਿ ਸ਼੍ਰੀ ਅਕਾਲ ਫਰੈਂਡ, ਤੇ ਅੱਜ ਆਪਾਂ ਚੱਲੇ ਆ ਜੀ ਇੱਧਰ ਨਈਆਂ ਵਾਲੇ ਪਿੰਡ।
ਤੁਹਾਨੂੰ ਕਿਹਾ ਸੀ ਨਾ।
ਤੇ ਅਸੀਂ ਤਿਆਰ ਹੋ ਗਏ ਆ ਜੀ, ਦੇਖੋ। ਤੇ ਅਸੀਂ ਆਵਦੀ ਡੌਗੀ ਨੂੰ ਪਾ ਦਿੱਤੇ ਆ ਬਿਸਕੁਟ, ਤੇ ਬਿਸਕੁਟ ਪਾ ਤੇ ਡੌਗੀ ਨੂੰ।
ਬਿਸਕੁਟ ਪਾਤੇ ਜੀ।
ਉਹ ਦੇਖੋ।
ਥੋੜਾ ਐਂ ਚੱਕਿਆ ਕਰਨਾ ਮੋਬਾਈਲ ਨੂੰ।
ਤੇ ਆਪਾਂ ਚੱਲੇ ਆ ਤੇ ਤੁਹਾਨੂੰ ਦਿਖਾਉਂਦੇ ਆ ਫਿਰ ਜਾ ਕੇ ਵੀ ਅਸੀਂ ਕਿੱਥੇ ਚੱਲੇ ਆ।
ਬਾਹਰ ਆ ਕੇ ਦਿਖਾ।
ਤੇ ਕਿਵੇਂ ਚੱਲੇ ਆ ਫਰੈਂਡ। ਬਾਏ, ਮਿਲਦੇ ਆ ਅਗਲੇ ਬਲੌਗ 'ਚ ਫਰੈਂਡ। ਤੇ ਬਸ ਅਸੀਂ ਤੁਹਾਨੂੰ ਦਿਖਾਵਾਂਗੇ ਉੱਥੇ ਜਾ ਕੇ ਵੀ, ਠੀਕ ਹੈ। ਤੇ ਹੁਣ ਆਪਾਂ ਚੱਲੇ ਆ, ਚਾਬੀਆਂ ਆਪਣੇ ਕੋਲੇ ਆ ਤੇ ਆਪਾਂ ਲਾਉਣ ਲੱਗੇ ਆ ਤਾਲੇ। ਹਾਂਜੀ ਫਰੈਂਡ, ਆ ਚੱਲੇ ਅਸੀਂ, ਦੇਖੋ ਆਪਾਂ ਚੱਲੇ ਆ ਫਰੈਂਡ, ਤੁਹਾਨੂੰ ਵੀ ਦਿਖਾਵਾਂਗੇ ਆਪਾਂ ਕਿੱਥੇ ਚੱਲੇ ਆ। ਤੇ ਨਾਲੇ ਕੱਲੇ ਕੱਲੇ ਆ। ਕੁੜੀ ਨੂੰ ਛੁੱਟੀ ਦਵਾਈ ਆ ਫਰੈਂਡ, ਜ਼ਰੂਰੀ ਕੰਮ ਸੀਗਾ ਜ਼ਰੂਰ, ਤਾਂ ਕਰਕੇ ਛੁੱਟੀ ਦਵਾਉਣੀ ਪਈ ਵਿਚਾਰੀ ਨੂੰ ਸਕੂਲ ਚੋਂ।
ਪੜੂੰਗੀ ਕਿਵੇਂ? ਮੈਮ ਨੇ ਕਿਹਾ ਉਹ
ਉਹ ਦੇਖੋ ਜੀ।
ਮੈਮ ਨੇ ਕਿਹਾ ਸੀ 4 ਵਜੇ।
ਦਿਖਾਉਂਦੇ ਆ ਫਿਰ ਅੱਗੇ ਵੀ ਫਰੈਂਡ ਤੁਹਾਨੂੰ। ਮੂੰਹ ਤਾਂ ਆਏ ਬੰਨੇ ਜਿਵੇਂ ਰੰਗ ਕਾਲਾ ਹੋ ਜਾਊਗਾ, ਸ਼ਕਲ ਤਾਂ ਜਿਹੜੀ ਹੈਗੀ ਉਹੀ ਰਹਿਣੀ ਆ।
ਆ ਗਈ ਬਠਿੰਡੇ ਵਾਲੀ ਨਹਿਰ।
ਆ ਗਈ। ਫਰੈਂਡ ਦੇਖੋ ਕਿੱਡੀ ਘੈਂਟ ਲੋਕੇਸ਼ਨ ਆ। ਦੇਖੋ, ਦੇਖੋ, ਦੇਖੋ। ਚੱਲ ਵੀ, ਚੱਲ ਵੀ ਪੁੱਤਰਾ।
ਸੋਹਣਾ ਝੋਨਾ ਲੱਗਿਆ ਜੀ।
ਕਿੱਡਾ ਸੋਹਣਾ ਝੋਨਾ ਇਹ, ਮੈਂ ਲਾ ਕੇ ਗਈ ਆ ਫਰੈਂਡ ਝੋਨਾ। ਦੇਖੋ, ਚੱਲੇ ਆਪਾਂ, ਤੁਹਾਨੂੰ ਦਿਖਾਉਂਦੇ ਆ ਆਪਾਂ ਕਿੱਥੇ ਚੱਲੇ ਆ। ਤੇ ਨਾਲੇ ਕੱਲੇ ਕੱਲੇ ਆ। ਬਹੁਤ ਸੋਹਣੀ ਲੋਕੇਸ਼ਨ ਆ। ਪਹਿਚਾਣ ਲਓ ਕਿਹੜੀ ਰੋਡ ਚੱਲੇ ਆ ਫਰੈਂਡ ਅਸੀਂ। ਕਮੈਂਟਾਂ 'ਚ ਜ਼ਰੂਰ ਦੱਸਿਓ ਵੀ ਕਿਹੜਾ ਰੋਡ ਆ ਇਹ।
ਦੇਖੋ ਝੋਨਾ ਲਾਇਆ, ਆਪਾਂ ਅੱਜ ਦੇਖਣ ਆਏ ਆ ਝੋਨਾ ਸਹੀ ਲਾਇਆ ਕਿ ਗਲਤ ਲਾਇਆ। ਹਾਂਜੀ, ਦੇਖੋ ਇਧਰ ਆਪਣਾ ਮੱਕ ਦੇਖੋ ਜੀ, ਮੱਕ। ਉਧਰੋਂ ਆਪਣਾ ਖੇਤ ਵਾਲੇ ਆ ਕੇ ਟੰਬਾ ਚੱਕ ਕੇ ਪਿੱਛੇ ਪੈ ਜਾਣ ਵੀ ਸਾਡੇ ਮੱਕ ਨੂੰ ਆਪ ਦਾ ਕਹੀ ਜਾਂਦੇ। ਛੱਲੀਆਂ ਫਰੈਂਡ, ਛੱਲੀਆਂ। ਕਮੈਂਟਾਂ ਜ਼ਰੂਰ ਦੱਸਿਓ ਵੀ ਕਿੱਥੋਂ ਦੀ ਲੋਕੇਸ਼ਨ ਹੈ ਇਹ। ਲੋਕੇਸ਼ਨ ਬਹੁਤ ਘੈਂਟ। ਹਾਂਜੀ ਦੋਸਤੋ, ਤੇ ਅਸੀਂ ਆ ਪਹੁੰਚ ਗਏ ਜਿੱਥੇ ਜਾਣਾ ਸੀਗਾ। ਹੁਣ ਉਹਨਾਂ ਨੂੰ ਫੋਨ ਕਰਦੇ ਆ ਆਪਾਂ ਜਿਨ੍ਹਾਂ ਦੇ ਘਰੇ ਆਏ ਆ, ਤੇ ਫਿਰ ਦੱਸਦੇ ਆ। ਲਾ ਫੋਨ।
ਬੈਠੀ ਰਹਿਣਾ ਕੋਈ ਨਹੀਂ।
ਆ ਦੇਖੋ, ਜਿੱਥੇ ਆਪਾਂ ਆਏ ਆ ਨਾ ਜਿਨ੍ਹਾਂ ਦੇ ਘਰੇ, ਉਹਨਾਂ ਨੂੰ ਫੋਨ ਕਰੀ ਜਾਂਦੇ ਆ।
ਹਾਂ ਜੀ, ਅਸੀਂ ਪਹੁੰਚ ਗਏ ਜੀ ਇੱਥੇ ਜਿੱਥੇ ਵਾਟਰ ਬਾਕਸ ਨਹੀਂ, ਉੱਥੇ ਮੋੜ ਤੇ ਖੜੇ ਆ ਜੀ।
ਕੀ ਕਹਿੰਦਾ?
ਆ ਰਹੀ ਹੈ।
ਉਹ ਤਾਂ ਨਹੀਂ ਆ।
ਚੁੱਪ।
ਹਾਂਜੀ ਫਰੈਂਡ, ਤੇ ਆਪਾਂ ਜਿੱਥੇ ਆਉਣਾ ਸੀ ਆਪਾਂ ਪਹੁੰਚ ਗਏ ਆ। ਦੇਖੋ ਜੀ, ਤੁਹਾਨੂੰ ਕੱਲ ਵੀ ਆਪਾਂ ਬਲੌਗ 'ਚ ਦੱਸਿਆ ਸੀ ਨਾ ਹਨਾ, ਤੇ ਆਪਾਂ ਆਏ ਆ ਜੀ ਨਈਆਂ ਵਾਲੇ, ਤੇ ਦੇਖਦੇ ਆ, ਐਂਟਰੀ ਕਰਦੇ ਆ ਦੁਕਾਨ ਦੇ ਵਿੱਚ, ਤੇ ਪਾਣੀ ਪੂਣੀ ਪਿਆਉਂਦੇ ਆ ਕਿ ਨਹੀਂ ਪਿਆਉਂਦੇ ਆਪਾਂ ਨੂੰ। ਤੇ ਆਹ ਦੇਖੋ ਫਰੈਂਡ, ਪਾਣੀ ਪਿਆ ਤਾ ਆਪਾਂ ਨੂੰ, ਦੇਖੋ ਜੀ। ਤੇ ਉਹ ਬੈਠੇ ਆ ਡਾਕਟਰ ਸਾਹਿਬ ਜਿਨ੍ਹਾਂ ਕੋਲੇ ਆਪਾਂ ਆਏ ਹੈਗੇ, ਤੁਹਾਨੂੰ ਦੱਸਿਆ ਸੀਗਾ ਆਪਾਂ ਕੱਲ ਬਲੌਗ ਦੇ ਵਿੱਚ। ਤੇ ਬਾਕੀ ਦਿਖਾਉਂਦੇ ਆ ਤੁਹਾਨੂੰ, ਸਮਝਾਉਂਦੇ ਆ ਅੱਗੇ ਕਿ ਅਸੀਂ ਕੀ ਕਰਨ ਵਾਸਤੇ ਆਏ ਆ ਇੱਥੇ ਹਨਾ। ਤੇ ਮਿਲਦੇ ਆ ਅਗਲੇ ਬਲੌਗ 'ਚ। ਹਾਂਜੀ ਫਰੈਂਡ, ਆਜੋ ਖਾ ਲਓ ਜੀ। ਦੇਖੋ ਭੁਜੀਆ ਬਦਾਨਾ ਖਾਓ। ਹਾਂਜੀ, ਆਪਾਂ ਤਾਂ ਖਾਣ ਪੀਣ ਹੀ ਆਏ ਆ। ਦੇਖੋ ਫਰੈਂਡ, ਹਾਏ ਨੀ ਮੈਂ ਮੱਚ ਗਈ ਦੀ ਭੈਣੇ। ਵਾਓ।
ਹੂੰ।
ਆ ਕੁਰਸੀ ਬੱਬੂ ਉਰੇ ਆਇਆ, ਖਾ ਲਾ। ਹੈਲੋ ਫਰੈਂਡ, ਆ ਦੇਖੋ ਜੀ, ਆਪਾਂ ਇੱਥੇ ਜੂਸ ਪੀਣ ਆਏ ਆ। ਆ ਦੇਖੋ, ਇੱਕ ਮੁੰਡਾ ਵੀ ਟੱਕਰਿਆ ਆਪਾਂ ਨੂੰ। ਇਹਨਾਂ ਨੂੰ ਮੈਂ ਕਿਹਾ, ਮੈਂ ਕਿਹਾ ਮੇਰੇ YouTube channel ਨੂੰ ਸਬਸਕ੍ਰਾਈਬ ਕਰ ਲਿਓ, Kiran bathinda ਦੇ ਨਾਂ ਤੇ। ਤੇ ਇੱਧਰ ਆਪਾਂ ਜੂਸ ਪੀਣ ਆਏ ਆ ਜੀ, ਆਹ ਕੁੜੀਆਂ ਨੂੰ ਪਿਆਉਂਦੇ ਆ। ਤੁਹਾਨੂੰ ਦੱਸਿਆ ਸੀ ਨਾ ਆਪਾਂ ਕਿਤੇ ਗਏ ਸੀਗੇ ਤੇ ਆਪਾਂ ਹੁਣ ਘਰੇ ਆ ਗਏ ਵਾਪਸ। ਤੇ ਮੁੰਡਾ ਮੈਨੂੰ ਭੱਜ ਕੇ ਆਇਆ ਵਿਚਾਰਾ, ਕਹਿੰਦਾ ਮੈਡਮ ਤੁਸੀਂ Kiran bathinda? ਮੈਂ ਕਿਹਾ ਜੀ ਜੀ, ਯਾ ਯਾ।
ਉਹ ਮਾਂ ਦੂਜੇ ਰੰਗ ਪ੍ਰਮੋਸ਼ਨ ਕਰਕੇ ਆਣੀ ਆ ਤੇ ਫੋਨ ਆਇਆ, ਮੈਂ ਘੰਟੇ ਤੱਕ ਆਉਂਦੇ ਆ।
ਲਾਈ ਵੀਰੇ ਕਰੇ ਕੁੜੀ ਨੂੰ, ਮੈਨੂੰ ਜੂਸ ਪਿਲਾ ਦਾਂ। ਹਾਂਜੀ ਬੱਬੂ, ਆਪਣਾ ਚੈਨਲ ਸਬਸਕ੍ਰਾਈਬ ਕਰਕੇ ਦੇ ਬਾਈ ਨੂੰ, YouTube ਤੇ ਪਤਾ ਨਹੀਂ ਇਹਨੂੰ।
ਬੋਲ ਪੋ, ਬੋਲ ਪੋ ਵੀਰੇ, ਕੁਝ ਬੋਲ ਦੋ।
YouTube ਤੇ ਪਤਾ ਨਹੀਂ ਇਹਨਾਂ ਨੂੰ।
YouTube ਤੇ ਮੈਡਮ ਦਾ ਚੈਨਲ ਸਬਸਕ੍ਰਾਈਬ ਕਰੋ।
ਹਾਂ, ਤੇ ਗੋਲ ਗੱਪੇ ਮੁੰਡੇ ਨੇ ਖਾ ਲਏ ਬਾਹਲੇ ਤੇ ਗੱਲਾਂ 'ਚ ਗੋਲ ਗੱਪੇ ਬੋਲੀ ਜਾਂਦੇ ਆ। ਪੀ ਲੈ ਬਿੱਲੂ,
ਅੰਕਲ ਬੈਠ
ਪੀ
ਬੈਠ।
ਪੈਪ ਦੇ ਦੇ ਕੁੜੀਆਂ ਨੂੰ। ਚਲੋ ਠੀਕ ਆ ਫਰੈਂਡ, ਮਿਲਦੇ ਆ ਫਿਰ ਤੁਹਾਨੂੰ। ਹੁਣ ਦਿਖਾਵਾਂਗੇ ਅਸੀਂ ਬੀਬੀ ਵਾਲਾ ਚੌਕ ਜੀ ਫਰੈਂਡ।
Kiran bathinda.
ਤੇ ਹੁਣ ਆਪਾਂ ਆ ਗਏ ਆ ਘਰੇ, ਤੇ ਘਰੇ ਆ ਕੇ ਆ ਦੇਖੋ ਆਪਾਂ ਲਿਆਂਦੇ ਆ ਭਟੂਰੇ। ਜਲਦੀ ਖੋਲ, ਭੁੱਖ ਭਰਾਵਾ ਬਹੁਤ ਜ਼ਿਆਦਾ ਲੱਗੀ ਸੀ। ਆ ਕੇ ਪਾਣੀ ਪੀਤਾ ਤੇ ਹੁਣ ਆਪਣੇ ਭਟੂਰੇ ਖੋਲ ਰਹੇ, ਤੋਰੀ ਮੂੰਹ ਖੋਲ ਰਿਹਾ। ਯਾਰ ਛੇਤੀ ਖੋਲ ਬਾਈ। ਆ ਦੇਖੋ ਫਿਰ, ਆਹ। ਉੱਥੇ ਆਪਾਂ ਬਰਫੀ ਸ਼ਰਫੀ ਬਦਾਣਾ ਬਦੂੜਾ ਖਾ ਕੇ ਆਏ ਆ। ਭਟੂਰੇ ਦਿਖਾ, ਸਲਾਦ ਸਲੂਦ ਸਾਰਾ ਕੁਝ ਲਿਆਏ ਆ ਆਪਾਂ ਜੀ। ਇਹ ਦੇਖੋ, ਇਹ ਸਲਾਦ ਆ ਜੀ, ਹਰੀਆਂ ਮਿਰਚਾਂ, ਟਮਾਟਰ, ਤੇ ਇੱਧਰ ਆਪਣੇ bhature.
This is ਬਾਈ ਭਟੂਰਾ।
ਉਹਨੂੰ ਦੇ ਆ, ਉਹਨੂੰ ਦੇ ਆ, ਪਹਿਲਾਂ ਉਹਨੂੰ ਦੇ ਕੇ ਆ ਭਟੂਰਾ।
ਆ ਦੇਖੋ ਜੀ।
ਛੋਟੀ ਆ ਮੰਮੀ,
ਇਹ ਦੇਖੋ ਭਟੂਰੇ ਜੀ।
ਰੋਟੀ ਵਰਗੇ
ਹੁਣ ਆਪਾਂ ਘਰੇ ਆ ਗਏ ਆ ਜੀ ਤੇ ਖਾ ਗਲੂ।
ਆਗੇ ਦੇਖਾ, ਟੈਸਟ ਕਰਕੇ ਦੇਖਾ।
ਉਹ ਮਿੱਤਰਾਂ ਦਾ ਦਿਲ ਤੇਰਾ ਮੰਗੇ ਕੰਗਣਾ।
ਮੈਂ ਤਾਂ ਇਹਨਾਂ ਦੀ ਵੀਡੀਓ ਬਣਾਉਂਦੀ ਰਹਿ ਜਾਊਂਗੀ, ਸਾਰੇ ਖਾ ਜਾਣਗੇ।
ਸਾਡੀ ਵੀਡੀਓ ਬਣਾਇਆ ਕਰ ਤੂੰ।